ਸ਼ੱਕ ਨਹੀਂ ਤੂੰ ਸੋਹਣੀਏ, ਨਾ ਤੇਰਾ ਕੋਈ ਸਾਨੀ ਏ। ਨਜ਼ਰਾਂ ਤੋਂ ਗਿਰ ਗਈ ਕੀ ਕਰੀਏ, ਸਾਡੀ ਕਿਹੜੇ ਪਿਆਰ ਦੀ ਦੁਹਾਈ ਦੇਣੀ ਏ।
ਤੁਸੀਂ ਵੇਖ ਰਹੇ ਹੋ nabar bande Channel। ਦੋਸਤੋ, ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਇੱਕ ਹੋਰ ਖੂਬਸੂਰਤ ਆਵਾਜ਼ ਦੇ ਨਾਲ, ਜਿਸ ਦਾ ਨਾਮ ਹੈ Jot Ali। Jot Ali ਬੜੀ ਬੁਲੰਦ ਆਵਾਜ਼ ਦੇ ਮਾਲਕ ਨੇ, ਪ੍ਰੋਫੈਸ਼ਨਲ ਤੌਰ ਤੇ ਵੀ ਗਾਉਂਦੇ ਨੇ। ਬਹੁਤ ਸਾਰੀਆਂ ਗੱਲਾਂ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ, ਇਹਨਾਂ ਦੀ ਗਾਇਕੀ ਦੇ ਸਫ਼ਰ ਬਾਰੇ ਤੇ ਹੋਰ ਬਹੁਤ ਕੁਝ। ਆਓ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ Jot Ali ਦਾ। Jot Ali ਜੀ, nabar bande Channel ਦੇ ਵਿਹੜੇ ਵਿੱਚ ਤੁਹਾਡਾ ਸਵਾਗਤ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਜਿੰਨੇ ਵੀ ਨਾਬਰ ਟੀਮ ਦੀ ਟੀਮ ਨੇ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਗਾ, ਜਿਨ੍ਹਾਂ ਨੇ ਮੈਨੂੰ ਐਡੀ ਵੱਡੀ ਪਲੇਟਫਾਰਮ 'ਤੇ ਮੌਕਾ ਦਿੱਤਾ ਜੀ। ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਜੋਤ, ਗਾਇਕੀ ਦਾ ਸਫ਼ਰ ਦੇ ਵਿੱਚ ਜਿਹੜੇ ਹੈਗੇ ਕਿੰਨਾ ਲੰਬਾ ਸਫ਼ਰ ਹੋ ਗਿਆ, ਕਦੋਂ ਤੋਂ ਜਿਹੜੇ ਹੈਗੇ ਇਸ ਕਿੱਤੇ 'ਚ ਆਏ ਹੋ?
ਇਸ ਕਿੱਤੇ 'ਚ ਮੈਂ ਘੱਟੋ ਘੱਟ ਬਚਪਨ ਤੋਂ ਹੀ ਲੱਗਿਆ ਜੀ, ਕਿਉਂਕਿ ਪਹਿਲਾਂ ਮੇਰੇ ਫਾਦਰ ਸਾਹਿਬ ਗਾਉਂਦੇ ਹੁੰਦੇ ਸੀਗੇ, ਤਰਸੇਮ ਸਿੰਘ, ਉਹਨਾਂ ਨੂੰ ਮਾਣਕ ਸਾਹਿਬ ਕਹਿੰਦੇ ਆ ਜੀ। ਉਹ ਮਾਣਕ ਸਾਹਿਬ ਨੂੰ ਕਾਪੀ ਕਰਦੇ ਹੁੰਦੇ ਸੀ ਅਤੇ ਉਹਨਾਂ ਦੇ ਜਿਹੜੀ ਚਿਹਰਾ ਸੀਗਾ ਉਹ ਬਿਲਕੁਲ ਮਾਣਕ ਸਾਹਿਬ ਵਾਂਗੂ ਸੀਗਾ, ਅਤੇ ਜਿਹੜਾ ਗਾਉਂਦੇ ਸੀਗੇ ਉਹ ਵੀ ਮਾਣਕ ਸਾਹਿਬ ਨੂੰ ਗਾਉਂਦੇ ਸੀ, ਕਿਉਂਕਿ ਜਿੰਨਾ ਵੀ ਗਾਉਂਦੇ ਸੀ ਸਾਰਾ ਫੁੱਲ ਉਹਨਾਂ ਨੂੰ ਕਰਦੇ ਸੀਗੇ।
ਬਹੁਤ ਅੱਛੇ, ਬਹੁਤ ਅੱਛੇ।
ਹਾਂਜੀ।
ਤੇ ਮੈਂ ਚਾਹੁੰਦਾ ਕਿ ਸਭ ਤੋਂ ਪਹਿਲਾਂ ਜਿਹੜੇ ਹੈਗਾ ਤੁਹਾਡੀ ਗਾਇਕੀ ਬਾਰੇ ਸਰੋਤਿਆਂ ਨੂੰ ਸਾਂਝ ਪਵਾਈਏ ਕਿ ਤੁਹਾਡੀ ਜਿਹੜੀ ਗਾਇਕੀ ਹੈਗੀ ਹੈ, ਤੁਹਾਡੀ ਬੁਲੰਦ ਆਵਾਜ਼ ਹੈ, ਉਹ ਕਿਸ ਕਿਸ ਮੁਕਾਮ ਦੇ ਉੱਤੇ ਹੈ, ਕਿਸ ਕਦਰ ਜਿਹੜੀ ਹੈਗੀ ਹੈ ਤੁਸੀਂ ਗਾਇਕੀ ਦੇ ਕਰੀਬ ਹੋ, ਕਿਸੇ ਖੂਬਸੂਰਤ ਗੀਤ ਦੇ ਨਾਲ।
ਜੀ, ਕਿਉਂਕਿ ਮੇਰਾ ਜਿਹੜਾ ਹੈਗਾ ਜੀ ਮਕਸਦ, ਮੈਂ ਸੁਣਦਾ ਹੈਗਾ ਫਿਰੋਜ਼ ਖਾਨ ਸਾਹਿਬ, ਸਰਦੂਲ ਸਾਹਿਬ, ਅਤੇ ਮੈਂ ਕਹਿੰਦਾ ਵੀ ਉਹਨਾਂ ਤੋਂ, ਕਿਉਂਕਿ ਸੁਰੀਲੇ ਫਨਕਾਰਾਂ ਤੋਂ ਸ਼ੁਰੂ ਕਰਕੇ ਉਹਨਾਂ ਵਾਂਗੂ ਗਾ ਤਾਂ ਨਹੀਂ ਸਕਦੇ, ਪਰ ਕੋਸ਼ਿਸ਼ ਕਰ ਸਕਦੇ ਹਾਂ ਜੀ ਜ਼ਰੂਰ।
ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ,
ਹਾਂਜੀ। ਜਾਂ ਅੱਖੋਂ ਓਹਲੇ ਹੋ ਜਾਨੀ, ਹੋ ਨਾਲੇ ਜਸ਼ਨ ਮਨਾ ਲੈ ਗੈਰਾਂ ਦੇ, ਮੈਂ ਕਿਵੇਂ ਸਜਾਵਾਂ ਦਿਲ ਅੜੀਏ, ਨੀ ਜੋ ਲਤੜ ਗਈ ਵਿੱਚ ਪੈਰਾਂ ਦੇ। ਹੋ ਮੇਰੀ ਜ਼ਿੰਦਗੀ ਦੀਆਂ ਜੇਲਾਂ ਵਿੱਚ, ਹੋ ਮੇਰੀ ਜ਼ਿੰਦਗੀ ਦੀਆਂ ਜੇਲਾਂ ਵਿੱਚ, ਬਣ ਕੇ ਦਿਨ ਕਿਰ ਗਈ ਕੀ ਕਰੀਏ।
ਬਹੁਤ ਅੱਛੇ, ਬਹੁਤ ਅੱਛੇ,
ਓ ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ।
ਬਹੁਤ ਅੱਛੇ,
ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਹਾਂ ਨਜ਼ਰਾਂ ਤੋਂ ਗਿਰ ਗਈ ਹਾਂ ਕੀ ਕਰੀਏ।
ਇਹ ਸ਼ੱਕ ਨਹੀਂ ਤੂੰ ਸੋਹਣੀਏ, ਨਾ ਤੇਰਾ ਕੋਈ ਸਾਨੀ ਏ, ਕਿਉਂ ਤਾਸ਼ ਵਾਂਗਰਾਂ ਸਭਨਾਂ ਦੇ ਹੱਥਾਂ ਵਿੱਚ ਘੁੰਮਦੀ ਜਾਨੀ ਏ। ਇਹ ਸ਼ੱਕ ਨਹੀਂ ਤੂੰ ਸੋਹਣੀਏ, ਨਾ ਤੇਰਾ ਕੋਈ ਸਾਨੀ ਏ, ਕਿਉਂ ਤਾਸ਼ ਵਾਂਗਰਾਂ ਸਭਨਾਂ ਦੇ ਹੱਥਾਂ ਵਿੱਚ ਘੁੰਮਦੀ ਜਾਨੀ ਏ।
ਓਏ ਹੋਏ ਹੋਏ, ਬਹੁਤ ਅੱਛੇ, ਬਹੁਤ ਅੱਛੇ,
ਤੇਰੇ ਮਹਿੰਦੀ ਰੰਗੇ ਹੱਥਾਂ ਵਿੱਚ, ਹਾਂ ਮਹਿੰਦੀ ਰੰਗੇ ਹੱਥਾਂ ਵਿੱਚ, ਤੇਰੀ ਮਹਿੰਦੀ ਰੰਗੇ ਹੱਥਾਂ ਵਿੱਚ ਜਿੰਦ ਮੇਰੀ ਗਿਰ ਗਈ ਕੀ ਕਰੀਏ।
ਬਹੁਤ ਅੱਛੇ, ਬਹੁਤ ਅੱਛੇ,
ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ। ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਹਾਂ ਕੀ ਕਰੀਏ।
ਬਹੁਤ ਅੱਛੇ, ਬਹੁਤ ਅੱਛੇ, ਬਹੁਤ ਖੂਬਸੂਰਤ।
ਮਿਹਰਬਾਨੀ।
ਜੋਤ, ਤੁਸੀਂ ਗਾਇਕੀ ਨੂੰ ਕਿੱਤੇ ਵਜੋਂ ਅਪਣਾਇਆ ਹੋਇਆ, ਕਿਵੇਂ ਹੈ ਕਿੱਤੇ ਤੇ ਰੂਪ ਦੇ ਵਿੱਚ ਜਦੋਂ ਤੁਸੀਂ ਜਾਂਦੇ ਹੋ, ਅਖਾੜੇ ਦੇ ਕੋਈ ਲਾਉਂਦੇ ਹੋ ਜਾਂ ਤੁਸੀਂ ਪ੍ਰੋਗਰਾਮਾਂ ਤੇ ਜਾਂਦੇ ਹੋ, ਕਿ ਕਿਹੋ ਜਿਹਾ ਤੁਹਾਡਾ ਜਿਹੜਾ ਹੈਗਾ ਸੈਟਅਪ ਆ, ਕਿਸ ਨਾਂ ਹੇਠ ਹੈ, ਕੀ ਗੱਲਬਾਤ?
ਹਾਂਜੀ ਹਾਂਜੀ। ਇਹ ਮੇਰਾ ਜਿਹੜਾ ਸੈਟਅਪ ਹੈ ਜੀ ਸਾਰਾ, ਕਿਉਂਕਿ ਮੇਰੇ ਮਗਰ ਟੀਮ ਕੰਮ ਕਰਦੀ, ਮੇਰੇ ਨਾਲ ਮੁੰਡੇ ਹੈਗੇ 7-8 ਮੁੰਡੇ ਕੰਮ ਕਰਦੇ ਜਿਹੜੇ ਮੇਰੇ ਨਾਲ ਮਿਊਜ਼ੀਸ਼ੀਅਨ ਆ, ਕਿਉਂਕਿ ਮੇਰੇ ਜਿਹੜੀ ਹੁਣ ਪਾਰਟੀ ਚੱਲ ਰਹੀ ਆ ਜਾਗਰਣ ਲਾਈਨ ਦੇ ਵਿੱਚ, ਸੂਫੀ ਮਹਿਫਲ ਦੇ ਵਿੱਚ Jot Ali ਦੇ ਨਾਂ 'ਤੇ ਚੱਲ ਰਹੀ ਹੈ ਅਤੇ ਵਧੀਆ ਪਿਆਰ ਮਿਲਦਾ ਜੀ ਲੋਕਾਂ ਦਾ, ਬਹੁਤ ਸਤਿਕਾਰ ਮਿਲਦਾ ਗਾ। ਬਾਕੀ ਤੁਹਾਡੇ ਸਦਕਾ ਸਹੀ ਸੱਚ ਜਾਣੋ ਤਾਂ ਮੈਂ ਜਿਹੜਾ ਮੇਰੀ ਪਹਿਲੀ interview ਸੀਗੀ, ਮੈਂ ਦੱਸ ਹੀ ਦਿੰਦਾ ਇਸ ਦਰਸ਼ਕਾਂ ਨੂੰ, ਕਿਉਂਕਿ ਜਿਹੜੀ ਮੇਰੀ ਪਹਿਲੀ interview ਸੀਗੀ MG telecast ਵੱਲੋਂ ਹੋਈ ਸੀਗੀ ਅਤੇ ਮੈਨੂੰ ਬੜਾ ਪਿਆਰ ਮਿਲਿਆ, ਬੜਾ ਸਤਿਕਾਰ ਮਿਲਿਆ। ਉਹਦੇ ਸਦਕਾ ਮੈਂ ਐਡੇ ਪਲੇਟਫਾਰਮ 'ਤੇ ਪਹੁੰਚ ਸਕਿਆ ਜੀ। ਮੈਂ ਦਿਲੋਂ ਧੰਨਵਾਦ ਕਰਦਾ ਗਾ ਸਾਡੇ ਘੁਮਾਣ ਫੈਮਿਲੀ ਦਾ ਜੀ, ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ, ਔਰ ਜਿੰਨੇ ਵੀ ਦਰਸ਼ਕਾਂ ਨੇ ਮੈਨੂੰ ਪਿਆਰ ਕੀਤਾ, ਮੁਹੱਬਤ ਦਿੱਤੀ, ਉਹਨਾਂ ਦਾ ਵੀ ਦਿਲੋਂ ਧੰਨਵਾਦ ਹੈ ਜੀ।
ਜੋਤ, MG telecast ਦੀ ਤਾਂ ਹਮੇਸ਼ਾ ਹੀ ਇਹ ਕੋਸ਼ਿਸ਼ ਰਹੀ ਹੈ ਕਿ ਹੈਗੇ ਨਵੇਂ ਬੱਚੇ ਹੈ ਉਹਨਾਂ ਨੂੰ ਜਦੋਂ MG telecast ਨੇ ਇੱਕ ਪਲੇਟਫਾਰਮ ਮੁਹੱਈਆ ਕਰਵਾਇਆ, ਉਹ ਬੱਚੇ ਜਿਹੜੇ ਹੈਗੇ ਆਪਣੇ ਮੁਕਾਮ ਤੇ ਪਹੁੰਚੇ ਆ। ਬਹੁਤ ਸਾਰੇ ਬੱਚੇ ਜਿਹੜੇ ਹੈਗੇ ਪ੍ਰੋਫੈਸ਼ਨਲ ਤੌਰ ਤੇ ਕਿੱਤੇ ਦੇ ਰੂਪ ਵਿੱਚ ਉਹਨਾਂ ਨੇ ਗਾਇਕੀ ਨੂੰ ਅਪਣਾਇਆ, ਬਹੁਤ ਸਾਰੇ ਦੇ ਗੀਤ ਰਿਕਾਰਡ ਹੋਏ ਆ, ਬਹੁਤ ਸਾਰੇ ਬੱਚੇ ਜਿਹੜੇ ਹੈਗੇ ਆ ਉਹ ਆਪਣੇ ਮੁਕਾਮ ਤੇ ਪਹੁੰਚੇ ਆ।
ਹਾਂਜੀ ਜੀ ਜੀ
ਤਾਂ ਬਾਕੀ ਇੱਕ ਤੁਹਾਡੇ ਤੋਂ ਹੋਰ ਮੈਂ ਗੱਲ ਜਾਣਨੀ ਚਾਹੂੰਗਾ ਕਿ ਬਹੁਤ ਸਾਰੇ ਚਰਚਾ ਦਾ ਵਿਸ਼ਾ ਹੈ ਜਾਂ ਕਈ ਬੰਦਿਆਂ ਦੀ ਚੁੰਝ ਚਰਚਾ ਹੈ ਜਾਂ ਕਈ ਬੰਦਿਆਂ ਦੀ ਨਿੱਕੇ ਮੋਟੇ ਗਿਲੇ ਸ਼ਿਕਵੇ ਇਤਰਾਜ਼ ਹੈ ਕਿ ਤੁਹਾਡਾ ਨਾਂ Jot Ali ਹੈ ਤੇ ਤੁਸੀਂ Jot Ali ਦਾ ਨਾਂ ਲਾ ਕੇ ਤੇ ਸ਼ਾਇਦ ਕੋਈ ਬੈਨੀਫਿਟ ਜਿਹੜਾ ਹੈਗਾ ਉਹ ਲੈ ਰਹੇ ਹੋ ਕਿ ਤੁਸੀਂ ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦੇ ਹੋ, ਪਰ ਮੈਂ ਚਾਹੂੰਗਾ ਕਿ ਇਹਦੇ ਬਾਰੇ ਤੁਸੀਂ ਕਲੈਰਿਟੀ ਦਿਓ ਕਿ ਤੁਹਾਡਾ ਅਸਲ ਨਾਮ ਜਿਹੜਾ ਹੈਗਾ ਘਰਦਿਆਂ ਦਾ ਨੇ ਕੀ ਰੱਖਿਆ ਹੋਇਆ ਹੈ।
ਜੀ ਜੀ।
Jot Ali ਜਿਹੜਾ ਹੈਗਾ ਨਾਂ, ਇਹ ਤੁਹਾਡਾ ਮਤਲਬ ਗਾਇਕੀ ਦੇ ਖੇਤਰ ਦਾ ਨਾਂ ਹੈ ਕਿ ਜਾਂ ਪਰਿਵਾਰਕ ਨਾਂ ਹੈ? ਤੇ ਦੂਜੇ ਨੰਬਰ ਤੇ ਜਦੋਂ ਤੁਸੀਂ ਹਿੰਦੂ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਹੋ ਤਾਂ Jot Ali ਦਾ ਨਾਂ ਕਿਵੇਂ ਪੈ ਗਿਆ?
ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਇਹ ਜਿਹੜਾ ਸੀਗਾ ਆਪਣੇ ਮੇਰਾ ਨਾਮ ਜਿਹੜਾ ਹੈਗਾ ਪੱਕਾ ਨਾਮ ਕਾਗਜ਼ਾਂ ਦੇ ਵਿੱਚ ਹੈਗਾ ਜੀ, ਮੇਰਾ ਨਾਮ ਹੈਗਾ Manjodh Singh ਹੈ ਜੀ।
Manjodh Singh.
ਹਾਂਜੀ ਹਾਂਜੀ, Manjodh Singh. ਤੇ ਜਿਹੜੇ ਮੇਰੇ ਦਾਦਾ ਜੀ ਸੀਗੇ ਜੀ, ਸਰਦਾਰ ਮਿੱਠੂ ਸਿੰਘ ਜੀ, ਉਹਨਾਂ ਦਾ ਜਿਹੜਾ ਜਨਮ ਸੀਗਾ ਉਹ ਪਾਕਿਸਤਾਨ ਦਾ ਸੀਗਾ, ਕਿਉਂਕਿ ਉਹ ਵੰਡ ਤੋਂ ਪਹਿਲਾਂ, ਵੰਡ ਤੋਂ ਬਾਅਦ ਇੱਥੇ ਆ ਗਏ ਸੀਗੇ। ਜਿਹੜਾ ਉਹਨਾਂ ਦਾ ਜਨਮ ਸੀ ਉਹ ਪਾਕਿਸਤਾਨ ਦਾ ਸੀਗਾ, ਉੱਥੇ ਉਹਨਾਂ ਦਾ ਜਨਮ ਹੋਇਆ ਸੀਗਾ। ਤੇ ਉਹ ਆਪਦੇ ਆਪ ਨੂੰ, ਉਹਨਾਂ ਦਾ ਜਿਹੜਾ ਮੁਸਲਮਾਨ ਆਪਦੇ ਆਪ ਨੂੰ ਕਹਿੰਦੇ ਸੀਗੇ ਵੀ ਅਸੀਂ ਮੁਗਲ ਹੈਗੇ ਹਾਂ ਜੀ। ਤੇ ਬਾਕੀ ਪਤਾ ਹਾਲਾਤ ਦੇ ਹਿਸਾਬ ਨਾਲ ਹੋ ਜਾਂਦਾ ਜੀ ਜੋ ਵੀ ਹੁੰਦਾ, ਠੀਕ ਹੈ ਜੀ। ਇਸ ਕਰਕੇ ਉਸ ਤੋਂ ਬਾਅਦ ਮੈਂ ਚਾਹੁੰਦਾ ਵੀ ਮੈਂ ਆਪਦੇ ਦਾਦਾ ਜੀ ਦਾ, ਉਹ ਮੈਨੂੰ ਹਮੇਸ਼ਾ ਹੀ Jot Ali ਨਾਂ ਕਹਿ ਕੇ ਬੁਲਾਉਂਦੇ ਹੁੰਦੇ ਸੀਗੇ। ਜੋਤ ਨਾਂ, ਮੇਰਾ ਨਾਂ ਕਹਿੰਦੇ ਹੁੰਦੇ ਸੀ, ਜੋਤ ਕਹਿੰਦੇ ਸੀ ਘਰ ਦੇ ਵਿੱਚ, ਪਰ ਉਹ ਮੈਨੂੰ ਕਰਿਆ ਕਰਦੇ Jot Ali ਕਹਿੰਦਾ ਹੁੰਦਾ ਸੀ।
ਯਾਨੀ ਉਹਨਾਂ ਨੂੰ, ਯਾਨੀ ਕਿ ਤੁਹਾਨੂੰ Manjodh Singh ਦੀ ਥਾਂ ਤੇ Jot Ali ਕਹਿ ਕੇ ਉਹਨਾਂ ਦੇ ਮਨ ਨੂੰ ਸ਼ਾਂਤੀ ਮਿਲਦੀ ਸੀ, ਸਕੂਨ ਮਿਲਦਾ ਸੀ,
ਹਾਂਜੀ ਹਾਂਜੀ, ਉਹ ਮੈਨੂੰ ਅਲੀ ਸਾਹਿਬ ਹੀ ਕਹਿੰਦੇ ਹੁੰਦੇ ਸੀ, Jot Ali ਸਾਹਿਬ।
ਕਿਉਂਕਿ ਉਹਨਾਂ ਦੀ ਜੜ੍ਹਾਂ ਜਿਹੜੀਆਂ ਹੈਗੀਆਂ ਉਹ ਆਪਦੀ ਜਿਹੜੀ ਜੰਮਣ ਭੋਏ ਦੇ ਨਾਲ ਪਾਕਿਸਤਾਨ ਦੇ ਵਿੱਚ ਉਹਨਾਂ ਦਾ ਜਨਮ ਸੀ ਤੇ ਉਹਦੇ ਨਾਲ ਕਰਕੇ ਉਹ ਤੁਹਾਨੂੰ ਪਿਆਰ ਦੇ ਨਾਲ ਜਿਹੜਾ ਹੈਗਾ Jot Ali ਕਹਿਣ ਲੱਗ ਪਏ, ਤਾਂ ਕਰਕੇ ਤੁਹਾਡਾ ਨਾਂ ਪੈ ਗਿਆ।
ਹਾਂਜੀ ਹਾਂਜੀ ਹਾਂਜੀ। ਬਾਕੀ ਮੈਨੂੰ ਸੰਗੀਤ ਦੇ ਨਾਮ ਵੀ ਇਹ ਜੁੜ ਗਿਆ ਜੀ, ਜਿਹੜਾ ਮੇਰਾ ਮਿਊਜ਼ਿਕ ਦੇ ਵਿੱਚ ਜਿਹੜਾ ਨਾਮ ਸੀਗਾ, ਉਹਨਾਂ ਕਰਕੇ ਮੇਰੀ ਇਸ ਨਾਮ ਨਾਲ ਬਹੁਤ ਬਹੁਤ ਪਹਿਚਾਣ ਹੋਈ ਹੈ ਜੀ।
ਬਹੁਤ ਅੱਛੀ। ਜੋਤ, ਜਿਹੜਾ ਤੁਹਾਡਾ ਗਰੁੱਪ ਬਣਿਆ ਹੋਇਆ ਇਸ ਵੇਲੇ, ਗਰੁੱਪ ਬਣਨ ਤੋਂ ਬਾਅਦ 'ਚ ਤੁਹਾਨੂੰ ਤੁਸੀਂ ਗਾਇਕੀ ਨੂੰ ਕਿੱਤੇ ਵਜੋਂ ਅਪਣਾਇਆ, ਕਿੱਤੇ ਵਜੋਂ ਜਦੋਂ ਤੁਸੀਂ ਅਪਣਾਇਆ ਤਾਂ ਕੁਦਰਤੀ ਗੱਲ ਹੈ ਤੁਸੀਂ ਕੋਈ ਆਪਦੇ ਟਰੈਕ ਵੀ ਕੀਤੇ ਹੋਣਗੇ।
ਹਾਂਜੀ,
ਕਿੰਨੇ ਕੁ ਤੁਹਾਡੇ ਜਿਹੜੇ ਹੈਗੇ ਟਰੈਕ ਹੋਏ, ਕਿਹਦੇ ਵੱਲੋਂ ਹੋਏ ਆ ਜਾਂ ਅਗਲਾ ਕੀ ਪ੍ਰੋਗਰਾਮ?
ਹਾਂਜੀ, ਮੇਰਾ ਟਰੈਕ ਵੀ ਇੱਕ ਆਇਆ ਜੀ, ਰੱਬ ਤੋਂ ਵੱਡੀ ਮਾਂ, ਇਹ ਹਾਈਬ੍ਰਿਡ ਪ੍ਰੋਡਕਸ਼ਨ ਕੰਪਨੀ ਨੇ ਕੀਤਾ ਸੀਗਾ। ਪਰ ਫਿਰ ਉੱਥੇ ਗੱਲ ਆ ਗਈ ਜੀ, ਜਿਹੜਾ ਕਿਉਂਕਿ ਇਹ ਜਿਹੜਾ ਪਲੇਟਫਾਰਮ ਜਿਹੜਾ ਮੈਨੂੰ ਹਾਈ ਪ੍ਰੋਡਕਸ਼ਨ ਦਾ ਮਿਲਿਆ ਸੀਗਾ ਜੀ, ਇਹ ਮਿਲਿਆ ਜੀ ਮੈਨੂੰ MG telecast ਵੱਲੋਂ, ਕਿਉਂਕਿ ਉਹਨਾਂ ਨੇ ਮੈਨੂੰ interview ਕੀਤੀ ਸੀਗੀ, interview ਦੇ ਥਰੂ ਉਹਨਾਂ ਨੇ ਮੈਨੂੰ ਚੱਕਿਆ ਸੀਗਾ, ਉਹਨਾਂ ਨੇ ਮੈਨੂੰ ਬੁਲਾਇਆ ਸੀਗਾ, ਫਿਰ ਉਹਨਾਂ ਨੇ ਮੇਰਾ ਗੀਤ ਕੀਤਾ ਸੀ। ਮੈਂ ਫਿਰ ਵੀ ਦਿਲੋਂ ਧੰਨਵਾਦ MG telecast ਹੀ ਕਰਦਾ ਗਾ, ਕਿਉਂਕਿ ਉਹਨਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਜੀ।
ਬਹੁਤ ਅੱਛੇ, ਬਹੁਤ ਅੱਛੇ। ਅੱਛਾ, ਇੱਕ ਗੀਤ ਤੁਹਾਡਾ ਰਿਕਾਰਡ ਹੋਇਆ?
ਹਾਂਜੀ ਹਾਂਜੀ, ਮੇਰਾ ਇੱਕ ਗੀਤ ਰਿਕਾਰਡ ਹੋਇਆ ਜੀ, ਰੱਬ ਤੋਂ ਵੱਡੀ ਮਾਂ।
ਮੈਂ ਚਾਹੁੰਦਾ ਸਾਡੇ ਦਰਸ਼ਕਾਂ ਦੇ ਨਾਲ, ਸਰੋਤਿਆਂ ਦੇ ਨਾਲ ਉਸ ਗੀਤ ਬਾਰੇ ਜ਼ਰੂਰ ਸਾਂਝ ਪਾਓ।
ਜੀ ਜ਼ਰੂਰ ਜ਼ਰੂਰ। ਹੋ ਲੋਕੀ ਫਿਰਦੇ ਦਰ ਦਰ ਪੂਜਦੇ ਨੇ ਕਿ ਸਾਡੇ ਸਿਰ ਤੇ ਠੰਡੜੀ ਛਾਂ ਹੋਵੇ, ਹਾਂ ਉਹਨੂੰ ਲੋੜ ਕੀ ਰੱਬ ਮਨਾਵਣ ਦੀ, ਉਹ ਜਿਹਦੇ ਘਰ ਵਿੱਚ ਹੱਸਦੀ ਮਾਂ ਹੋਵੇ, ਉਹ ਜਿਹਦੇ ਘਰ ਹੱਸਦੀ ਵਸਦੀ ਮਾਂ
ਬਹੁਤ ਅੱਛੇ,
ਹੋਵੇ। ਹੋ ਰੱਬ ਹੁੰਦਾ ਜੇ ਨਾ ਏ ਮੈਂ ਕਹਿ ਨਹੀਂ ਸਕਦਾ, ਰੱਬ ਹੁੰਦਾ ਜੇ ਨਾ ਮੈਂ ਕਹਿ ਨਹੀਂ ਸਕਦਾ। ਉਹ ਮੇਰੀ ਮਾਂ ਵਾਲੀ ਏ ਥਾਂ ਤੇ ਰੱਬ ਵੀ ਲੈ ਨਹੀਂ ਸਕਦਾ। ਉਹ ਮੇਰੀ ਮਾਂ ਵਾਲੀ ਏ ਥਾਂ ਤੇ ਰੱਬ ਵੀ ਲੈ ਨਹੀਂ ਸਕਦਾ। ਹੋ ਸੱਚੇ ਦਿਲ ਤੋਂ ਲਾਡ ਲਡਾਉਂਦੀ, ਆਪਣੇ ਤੋਂ ਵੱਧ ਕੇ ਮਾਂ ਚਾਹੁੰਦੀ। ਇਹ ਦੁਨੀਆ ਦੇ ਵਿੱਚ ਬੇਈਮਾਨੀਆਂ ਵਾਰ-ਵਾਰ ਰਹਿੰਦੀ ਸਮਝਾਉਂਦੀ। ਹਾਂ ਉਹਦੀ ਦਿੱਤੀ ਸਿੱਖਿਆ ਹੋਏ, ਹਾਂ ਉਹਦੀ ਦਿੱਤੀ ਸਿੱਖਿਆ ਸੰਗਤ ਮਾੜੀ ਪੈ ਨਹੀਂ ਸਕਦਾ। ਉਹ ਮੇਰੀ ਮਾਂ ਵਾਲੀ ਏ ਥਾਂ ਤੇ ਰੱਬ ਵੀ ਲੈ ਨਹੀਂ ਸਕਦਾ।
ਬਹੁਤ ਅੱਛੀ
ਉਹ ਮੇਰੀ ਮਾਂ ਵਾਲੀ ਏ ਥਾਂ ਤੇ ਰੱਬ ਵੀ ਲੈ ਨਹੀਂ ਸਕਦਾ।
ਲੈ, ਬਹੁਤ ਅੱਛਾ।
ਮਿਹਰਬਾਨੀ।
ਜੋਤ, ਬਹੁਤ ਖੂਬਸੂਰਤ ਗੀਤ ਹੈ। ਕਿਹਨਾਂ ਦਾ ਲਿਖਿਆ ਹੋਇਆ ਗੀਤ?
ਇਹ ਮੇਰਾ ਆਪਣਾ ਦੋਸਤ ਸੀਗਾ ਜੀ ਸੰਦੀਪ ਮਾਨਸਾ ਤੋਂ ਜੀ। ਇਹ ਹਾਂਜੀ, ਇਹ ਵੀ ਉਹਨਾਂ ਨਾਲ ਹਾਈਬ੍ਰਿਡ ਪ੍ਰੋਡਕਸ਼ਨ ਦੇ ਨਾਲ ਐਡ ਸੀਗਾ ਜੀ, ਤੇ ਉਹਨਾਂ ਨੇ ਸਾਡੀ ਇਕੱਠੀ ਇਹ ਟੀਮ ਚੁਣੀ ਗਈ ਸੀਗੀ ਵੀ ਜਿਹੜਾ ਗੀਤਕਾਰ ਸੀ ਮੁੰਡਾ ਇਹ ਮਾਨਸਾ ਤੋਂ ਚੁਣਿਆ ਗਿਆ ਸੀਗਾ, ਤੇ ਗਾਉਣ ਲਈ ਇਹਨਾਂ ਨੇ ਮੈਨੂੰ ਮੁਕਤਸਰ ਤੋਂ ਚੁਣਿਆ ਜੀ।
ਸੰਦੀਪ ਮਾਨ ਸਾਹਿਬ।
ਉਹ ਵੀ ਤੁਹਾਡੀ ਮਿਹਰ ਸਦਕਾ ਹੀ MG telecast ਦਾ ਮੈਂ ਫਿਰ ਤੋਂ ਧੰਨਵਾਦ ਕਰਦਾ, ਕਿਉਂਕਿ ਜਿੱਥੋਂ ਬੰਦਾ ਥੋੜ੍ਹਾ ਜਿਹਾ ਉੱਠਿਆ ਹੋਵੇ ਨਾ, ਉਹ ਕਦੇ ਕਹਿੰਦੇ ਆਪਣੇ ਬੰਦੇ ਔਕਾਤ ਨਹੀਂ ਭੁੱਲਣੀ ਚਾਹੀਦੀ। ਚਾਹੇ ਅੱਜ ਮੈਂ ਜੋ ਵੀ ਚਾਹੇ ਟੀ ਸੀਰੀਜ਼ ਦੇ ਵਿੱਚ ਵੀ ਗਾਵਾਂ ਨਾ, ਉਹ ਜਿਹੜਾ ਕਹਿੰਦੇ ਹੁੰਦੇ ਪਹਿਲੀ ਪੌੜੀ ਹੁੰਦੀ, ਉਹ ਕਦੇ ਜ਼ਿੰਦਗੀ 'ਚ ਭੁੱਲਣੀ ਨਹੀਂ ਚਾਹੀਦੀ ਬੰਦੇ ਨੂੰ।
ਉਹ MG telecast।
ਉਹ MG telecast ਆ, ਉਹਨਾਂ ਦਾ ਦਿਲੋਂ ਧੰਨਵਾਦ ਹਮੇਸ਼ਾ ਹੀ ਆ।
ਬਹੁਤ ਖੁਸ਼ੀ ਦੀ ਗੱਲ ਹੈ ਜੋ ਤੁਸੀਂ ਜਿਹੜੀ ਹੈਗੀ ਹੈ ਆਪਣੇ ਮੂਲ ਨੂੰ ਜਿਹੜੇ ਹੈਗਾ ਉਹ ਨਹੀਂ ਭੁੱਲੇ ਔਰ ਜ਼ਮੀਨ ਦੇ ਉੱਤੇ, ਜ਼ਮੀਨ ਦੇ ਨਾਲ ਜੁੜੇ ਹੋਏ ਹੋ, ਕਿਉਂਕਿ ਮੈਂ ਮਹਿਸੂਸ ਕਰਦਾ ਬਹੁਤ ਸਾਰੀ ਥਾਵਾਂ ਤੇ ਆਪਾਂ ਵੇਖਦੇ ਹਾਂ, ਜਦੋਂ ਕੋਈ ਵੀ ਕਲਾਕਾਰ ਜਿਹੜਾ ਹੈਗਾ ਉਹ ਥੋੜ੍ਹਾ ਜਿਹਾ ਵੀ ਕਿਸੇ ਨੂੰ ਬ੍ਰੇਕ ਮਿਲਦੀ ਹੈ ਤਾਂ ਉਸ ਤੋਂ ਸਭ ਤੋਂ ਪਹਿਲਾਂ ਜਿਹੜਾ ਹੈਗਾ ਉਹ ਆਪਦੇ ਜਿੰਨੇ ਦੋਸਤ ਮਿੱਤਰ ਹੁੰਦੇ, ਜਿਨ੍ਹਾਂ ਨੇ ਉਹਦੀ ਬਾਂਹ ਫੜ ਕੇ ਉਹਨੂੰ ਪਲੇਟਫਾਰਮ ਮੁਹੱਈਆ ਕਰਵਾਇਆ ਹੁੰਦਾ, ਉਹ ਸਭ ਤੋਂ ਪਹਿਲਾਂ ਉਹਨਾਂ ਨੂੰ ਦੂਰ ਕਰਦੇ ਆ, ਕਿਉਂਕਿ ਉਹ ਚਮਚਾਗਿਰੀ ਨਹੀਂ ਕਰਦੇ, ਉਹ ਭਾਜੀ ਭਾਜੀ ਨਹੀਂ ਕਰਦੇ, ਉਹ ਮਤਲਬ ਉਹ ਨਹੀਂ ਚਾਹੁੰਦੇ ਕਿ ਬੌਸਾਂ ਵਾਲੀ ਜਿਹੜੀ ਹੈਗੀ ਆ ਜਿਹੜੇ ਉਹਨਾਂ ਦੇ ਨੇੜੇ ਜਾਣ ਤੋਂ ਜਿਹੜੇ ਹੈਗੇ ਆ ਉਹਨਾਂ ਵਾਸਤੇ ਤਾਂ ਉਹੀ ਬੰਦਾ ਹੁੰਦਾ ਨਾ ਜਿਹੜੇ ਉਹਨੂੰ ਬਾਂਹ ਫੜ ਕੇ ਅੱਗੇ ਲੈ ਕੇ ਆਏ ਹੁੰਦੇ ਆ।
ਹਾਂਜੀ ਜੀ, ਹਾਂਜੀ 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 ਜੀ ਜੀ
ਪਰ ਬੜੇ ਅਫਸੋਸ ਦੀ ਗੱਲ ਹੈ ਕਿ ਜਿਹੜੇ ਹੈਗੇ ਜਦੋਂ ਕਿਸੇ ਅੰਨੇ ਬੰਦੇ ਨੂੰ ਦਿਸਣ ਲੱਗ ਪਵੇ ਨਾ, ਤੇ ਸਭ ਤੋਂ ਪਹਿਲਾਂ ਉਹ ਡੰਗੋਰੀ ਸੁੱਟਦਾ, ਜਿਸ ਡੰਗੋਰੀ ਨੇ ਸਭ ਤੋਂ ਪਹਿਲਾਂ ਸਾਰੀ ਉਮਰ ਉਹਦਾ ਸਾਥ ਦਿੱਤਾ ਹੁੰਦਾ।
ਜੀ
ਸੋ ਗਾਇਕੀ ਖੇਤਰ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਹੈਗੇ ਦਰਜਨਾਂ ਬੰਦੇ ਇਹੋ ਜਿਹੇ ਮੈਂ ਉਂਗਲਾਂ ਤੇ ਗਿਣੇ ਜਾਣ ਵਾਲੇ ਆ, ਜਿਹੜੇ ਬੰਦੇ ਜਿਹੜੇ ਹੈਗੇ, ਜਿਹੜੇ ਬੰਦਿਆਂ ਨੇ ਉਹਨਾਂ ਨੂੰ ਪਲੇਟਫਾਰਮ ਮੁਹੱਈਆ ਕਰਵਾਇਆ, ਜਿਹੜੇ ਬੰਦਿਆਂ ਨੇ ਉਹਨਾਂ ਨੂੰ ਇਸ ਪਲੇਟਫਾਰਮ ਤੋਂ ਲੈ ਕੇ ਤੇ ਦੁਨੀਆ ਦੇ ਆਵਾਮ ਦੇ ਰੂਬਰੂ ਕੀਤਾ, ਇੱਕ ਸਟੇਜ ਦਿੱਤੀ, ਸਭ ਤੋਂ ਪਹਿਲਾਂ ਉਹ ਉਹਨੂੰ ਭੁੱਲਦੇ।
ਜੀ ਜੀ ਹਾਂਜੀ, ਇਹ ਤਾਂ ਹੈ ਜੀ, ਕਿਉਂਕਿ ਮੈਂ ਨਹੀਂ ਭੁੱਲਣਾ ਚਾਹੁੰਦਾ ਜੀ ਇਸ ਚੀਜ਼ ਨੂੰ, ਕਿਉਂਕਿ ਜਿੱਥੋਂ ਬੰਦਾ ਉੱਠਿਆ ਹੋਵੇ ਕਹਿੰਦੇ ਹੁੰਦੇ ਵੀ ਉਸਤਾਦ ਤੇ ਔਕਾਤ ਨੂੰ ਕਦੇ ਨਾ ਭੁੱਲੋ ਜ਼ਿੰਦਗੀ ਦੇ ਵਿੱਚ।
Very good, very good, very good.
ਜਿਹੜਾ ਬੰਦਾ ਉਸਤਾਦ ਨੂੰ ਭੁੱਲ ਜਾਂਦਾ, ਸਮਝ ਲਓ ਉਹ ਅੱਜ ਵੀ ਫੇਲ ਹੈ ਤੇ ਕੱਲ੍ਹ ਵੀ ਫੇਲ ਹੈ। ਚਾਹੇ ਦੁਨੀਆ ਦੇ ਵਿੱਚ ਜਿੱਡਾ ਮਰਜ਼ੀ ਸਟਾਰ ਹੋ ਜਾਵੇ, ਉਹ ਬੰਦਾ ਫੇਲ ਹੋਣਾ ਹੀ ਹੋਣਾ ਕਿਸੇ ਟਾਈਮ ਉਸ ਬੰਦੇ ਨੇ। ਤੇ ਜਿਹੜਾ ਬੰਦਾ ਔਕਾਤ ਭੁੱਲ ਜਾਂਦਾ, ਕਹਿੰਦੇ ਵੀ ਰੱਬ ਜਦੋਂ ਦੇਣ ਤੇ ਆਉਂਦਾ, ਕਹਿੰਦਾ ਜਬ ਦੇਣੇ ਪਏ ਤਾਂ ਢੇਰੋਂ ਕੇ ਢੇਰ ਦੇਤਾ ਹੈ, ਜਬ ਲੈਣੇ ਪਏ ਤਾਂ ਚਮੜੀ ਵੀ ਉਧੇੜ ਲੈਤਾ ਹੈ।
ਬਹੁਤ ਅੱਛੇ,
ਕਿਉਂਕਿ ਜਿੱਥੋਂ ਬੰਦਾ ਉੱਠਿਆ ਹੋਵੇ, ਆਪਣੀ ਔਕਾਤ ਨਹੀਂ ਕਦੇ ਵੀ ਬੰਦੇ ਨੂੰ ਭੁੱਲਣੀ ਚਾਹੀਦੀ। ਹਮੇਸ਼ਾ ਜਿਹੜਾ ਪਿਛੋਕੜ ਹੁੰਦਾ, ਜਿਹੜਾ ਬੰਦਾ ਪਿਛੋਕੜ ਵੇਖ ਕੇ ਚੱਲਦਾ, ਉਹ ਬੰਦਾ ਅੱਜ ਵੀ ਕਾਮਯਾਬ ਆਈ ਤੇ ਕੱਲ੍ਹ ਵੀ ਕਾਮਯਾਬ ਆਈ।
ਵੈਰੀ ਗੁੱਡ, ਤੁਹਾਡੇ ਬੜੇ ਖੂਬਸੂਰਤ ਖਿਆਲ ਨੇ। ਔਰ ਕੁਦਰਤੀ ਗੱਲ ਹੈ, ਜਿਹੜੀ ਬੰਦੇ ਦੀ ਨੇਕ ਸੋਚ ਹੋਵੇ ਤੇ ਨੇਕ ਜਿਹੜੇ ਇਰਾਦੇ ਹੋਣ, ਪਰਮਾਤਮਾ ਉਹਨਾਂ ਨੂੰ ਮੰਜ਼ਿਲ ਤੋਂ ਕਦੇ ਦੂਰ ਨਹੀਂ ਰਹਿਣ ਦਿੰਦਾ, ਮੰਜ਼ਿਲ ਵੀ ਉਹਨਾਂ ਦੇ ਪੈਰਾਂ ਥੱਲੇ ਹੁੰਦੀ ਹੈ।
ਹਾਂਜੀ ਜੀ ਜੀ, ਹਾਂਜੀ ਹਾਂਜੀ, ਇਹ ਤਾਂ ਹੈ ਜੀ। ਪਰਮਾਤਮਾ ਕਦੇ ਵੀ ਨਹੀਂ ਦੂਰ ਕਰਦਾ, ਕਿਉਂਕਿ ਜਿਹੜਾ ਬੰਦਾ ਆਪਦਾ ਪਿਛੋਕੜ ਭੁੱਲਦਾ, ਸਿੱਧੀ ਮੇਨ ਗੱਲ ਇਹੀ ਹੈ ਜੀ, ਉਹ ਨਾ ਕਾਮਯਾਬ ਹੋ ਸਕਦਾ ਨਾ ਹੋਣਾ ਜੀ ਉਹ। ਕਿਉਂਕਿ
ਜੋ ਤਾਂ ਤੁਸੀਂ ਜਿਹੜੀ ਕੰਪਨੀ ਨੇ ਤੁਹਾਨੂੰ ਰਿਕਾਰਡ ਕੀਤਾ ਸੀ, ਉਹਨਾਂ ਦੇ ਨੇ ਇੱਕ ਬਾਉਂਡ ਕੀਤਾ ਸੀ ਜਾਂ ਇੱਕ ਹੀ ਪ੍ਰੋਜੈਕਟ ਉਹਨਾਂ ਦੇ ਨਾਲ ਸੀ, ਉਹਨਾਂ ਦੇ ਨਾਲ ਕੀ ਤੁਹਾਡੇ ਕਰਾਰ ਹੈ? ਇਸ ਤੋਂ ਅਗਾਂਹ ਵੀ ਕੋਈ ਆਉਣ ਦਾ ਪ੍ਰੋਗਰਾਮ ਹੈਗਾ ਜਾਂ ਕੋਈ ਹੁਣ ਆਪਦਾ ਵੱਖਰੇ ਤੌਰ ਤੇ ਜਿਹੜਾ ਹੈਗਾ ਤੁਸੀਂ ਆਪਦਾ ਵੱਖਰਾ ਰਾਹ ਅਪਣਾ ਲਿਆ?
ਸਰ, ਜਿਹੜਾ ਮੈਨੂੰ ਕੰਪਨੀ ਹਾਈਬ੍ਰਿਡ ਪ੍ਰੋਡਕਸ਼ਨ ਮਿਲਿਆ ਸੀਗਾ, ਮੈਨੂੰ ਦਰਅਸਲ ਉਹਨਾਂ ਨੇ ਵਿਚਾਰਿਆਂ ਨੇ ਮੈਨੂੰ ਬੌਂਡ ਨਹੀਂ ਕੀਤਾ ਸੀਗਾ। ਦਰਅਸਲ ਉਹਨਾਂ ਨੇ ਮੇਰੀ ਕੀਤੀ ਹੈਲਪ, ਕਿਉਂਕਿ ਉਹਦੇ ਵਿੱਚ ਸਾਡੀ ਇੱਕ ਜਿਹੜੀ ਡਿੰਪਲ ਰਾਏ ਸੀਗੀ, ਮੈਡਮ ਸੀਗੀ, ਉਹਨਾਂ ਨੂੰ ਮੈਂ ਸਿਸਟਰ ਹੀ ਆਂਦਾ ਸੀਗਾ ਅਤੇ ਉਹਨਾਂ ਨੇ ਆਪ ਕਹਿਣ ਦਾ ਮਤਲਬ ਕਿ ਭੈਣਾਂ ਵਾਲਾ ਰੁਤਬਾ ਹੀ ਨਿਭਾਇਆ ਆਪਣੇ ਨਾਲ, ਮੈਨੂੰ ਕਾਮਯਾਬ ਕੀਤਾ।
ਹਾਂਜੀ,
ਚਾਹੇ ਉਹਨਾਂ ਦੀ ਅੱਜ ਜੋ ਮਰਜ਼ੀ ਉਹਨਾਂ ਦਾ ਹੋ ਗਿਆ ਹੋਵੇ, ਆਪਾਂ ਨੂੰ ਇਸ ਚੀਜ਼ ਦਾ ਨਹੀਂ ਮਤਲਬ ਹੈਗਾ ਗਾ। ਪਰ ਉਹਨਾਂ ਨੇ ਮੈਨੂੰ ਕੋਈ ਬੌਂਡ ਨਹੀਂ ਕੀਤਾ ਸੀ। ਉਹ ਕਹਿੰਦੇ ਸੀਗੇ ਵੀ ਤੁਹਾਡਾ ਗਾਣਾ ਕਰਨਾ ਗਾ। ਉਹਨਾਂ ਨੇ ਮੇਰਾ ਗਾਣਾ ਕੀਤਾ, ਵਧੀਆ ਲੈਵਲ 'ਤੇ ਕੀਤਾ ਜੀ, ਵਧੀਆ ਐਕਟਰਸ ਪਾਏ ਉਹਨਾਂ ਨੇ ਅਤੇ ਵਧੀਆ ਵੀਡੀਓ ਸ਼ੂਟ ਕੀਤਾ ਗਾ। ਅਤੇ ਬਟ ਉਹਨਾਂ ਨੇ ਮੈਨੂੰ ਕਹਿੰਦੇ ਸੀ, ਮੈਂ ਉਹਨਾਂ ਨੂੰ ਪੁੱਛਿਆ ਜੀ, ਮੈਂ ਕਿਹਾ ਵੀ ਹੁਣ ਮੈਂ ਤੁਹਾਡੀ ਕੰਪਨੀ ਨਾਲ ਹੈਗਾ, ਵੀ ਦੱਸੋ ਵੀ ਮੈਂ ਬੌਂਡ ਤਾਂ ਨਹੀਂ ਕਰਦਾ ਵੀ। ਉਹ ਕਹਿੰਦੇ ਕੋਈ ਚੱਕਰ ਵਾਲੀ ਗੱਲ ਨਹੀਂ, ਤੁਸੀਂ ਜਿੱਥੇ ਮਰਜ਼ੀ ਗਾਣਾ ਕਰ ਸਕਦੇ ਹੋ, ਸਾਡੇ ਵੱਲੋਂ ਖੁੱਲ੍ਹਾ ਹੈ। ਨਾ ਉਹਨਾਂ ਨੇ ਮੇਰੇ ਤੋਂ ਕੋਈ ਸਿਗਨੇਚਰ ਨਹੀਂ ਕਰਾਇਆ ਸੀਗਾ ਜੀ, ਉਹਨਾਂ ਨੇ ਮੈਨੂੰ ਖੁੱਲ੍ਹਾ ਦਿੱਤਾ ਸੀਗਾ ਚੈਲੰਜ, ਕਹਿੰਦੇ ਜਦੋਂ ਮਰਜ਼ੀ ਤੁਸੀਂ ਕਰ ਸਕਦੇ।
ਅੱਗੇ ਕੀ ਪਲਾਨ ਹੈ? ਕੋਈ ਨਵਾਂ ਪ੍ਰੋਜੈਕਟ ਲੈ ਕੇ ਆ ਰਹੇ ਹੋ?
ਹਾਂਜੀ, ਕਰਦੇ ਹਾਂ ਜੀ, ਕੋਸ਼ਿਸ਼ ਕਰਾਂਗੇ ਹੁਣ ਜ਼ਰੂਰ। ਬਾਕੀ ਸਰੋਤਿਆਂ ਦੇ ਪਿਆਰ ਸਦਕਾ ਹੀ ਹੋਣਾ ਜੀ ਜੋ ਵੀ ਕੁਛ ਹੋਣਾ ਹੈਗਾ।
ਜਿਹੜੀ ਤੁਹਾਡੀ ਗਾਇਕੀ ਦੇ ਖੇਤਰ ਵਿੱਚ ਤੁਸੀਂ ਆਪਦੀ ਵੱਖਰੀ ਟੀਮ ਬਣਾਈ ਹੈ, ਤੁਸੀਂ ਅਖਾੜੇ ਬੁੱਕ ਕਰਦੇ ਹੋ, ਜੋ ਲੋਕਾਂ ਦੇ ਵਿਆਹਾਂ ਸ਼ਾਦੀਆਂ ਦੇ ਪ੍ਰੋਗਰਾਮਾਂ ਤੇ ਜਾਂਦੇ ਹੋ?
ਹਾਂਜੀ ਹਾਂਜੀ, ਜ਼ਰੂਰ ਚਾਹੀਦਾ ਜੀ।
ਅੱਛਾ, ਬਹੁਤ ਅੱਛੇ। ਕੋਈ ਨਾਲ ਤੁਹਾਡੇ ਸਹਿ ਗਾਇਕਾ ਵੀ ਹੈ ਜਿਹੜੇ ਤੁਹਾਡੇ ਨਾਲ ਕੋ ਸਿੰਗਰ?
ਨਹੀਂ ਨਹੀਂ, ਕੋਈ ਸਿੰਗਰ ਕੋਈ ਨਹੀਂ ਮੇਰੇ ਨਾਲ, ਸਿਰਫ ਮੇਰੇ ਸਾਥੀ ਹੁੰਦੇ ਆ ਜੀ ਬਸ, ਜਾਂ ਮੈਂ ਹੁੰਦਾ ਨਾਲ ਮੇਰੀ ਟੀਮ ਹੁੰਦੀ ਬਸ।
ਸੋਲੋ ਗੀਤ।
ਹਾਂਜੀ, ਸੋਲੋ ਗੀਤ
ਸੋ ਮੈਂ ਚਾਹੁੰਦਾ ਲੰਬਾ ਚੌੜਾ ਸਿਲਸਿਲਾ ਜਿਹੜਾ ਹੈਗਾ ਗੱਲਾਂ ਬਾਤਾਂ ਕਰਦਿਆਂ ਨੂੰ, ਤੇ ਮੇਰੀ ਵੀ ਰੂਹ ਕਰਦੀ ਹੈ ਤੇ ਸਰੋਤਿਆਂ ਦੀ ਵੀ ਰੂਹ ਕਰਦੀ ਹੋਏਗੀ ਕਿ ਕਿਸੇ ਗੀਤ ਦੇ ਨਾਲ ਸਾਥ, ਕਿਸੇ ਖੂਬਸੂਰਤ ਗੀਤ ਦੇ ਨਾਲ।
ਜੀ। ਜੀ।
ਤੁਸੀਂ ਮਾਣਕ ਸਾਹਿਬ ਦਾ ਜ਼ਿਕਰ ਕੀਤਾ, ਇੱਕ ਤੁਹਾਡੇ ਫਾਦਰ ਸਾਹਿਬ ਮਾਣਕ ਸਾਹਿਬ ਨੂੰ ਗਾਉਂਦੇ ਸੀਗੇ ਤੇ ਤੁਸੀਂ ਵੀ ਮਾਣਕ ਸਾਹਿਬ ਨੂੰ ਮਤਲਬ ਜਿਹੜੀ ਕਿ ਸੁਣ ਸੁਣ ਕੇ ਹੀ ਆਪਣੇ ਫਾਦਰ ਸਾਹਿਬ ਦੇ ਕੋਲੋਂ ਜਵਾਨ ਹੋਏ ਹੋ, ਵੱਡੇ ਹੋਏ ਹੋ, ਤੇ ਕੋਈ ਚੀਜ਼ ਜੇ ਤੁਹਾਨੂੰ ਕੋਈ ਮਾਣਕ ਸਾਹਿਬ ਦੀ ਵੀ ਯਾਦ ਹੈ ਤਾਂ ਜ਼ਰੂਰ ਜਿਹੜੀ ਹੈਗੀ ਹਾਜ਼ਰੀ ਲਓ।
ਹਾਂਜੀ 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 ਹਾਂਜੀ, ਮੈਂ ਚਾਹੁੰਦਾ ਵੀ ਜਿਹੜਾ ਮੇਰਾ ਬਚਪਨ ਦਾ ਗੀਤ ਸੀਗਾ ਜੀ, ਮੈਂ ਉਹੀ ਪੇਸ਼ ਕਰਾਂ ਤਾਂ ਚੰਗਾ ਹੋਊਗਾ। ਮੈਂ ਦੱਸਿਆ ਸੀ ਵੀ ਜਿੱਥੋਂ ਮੈਂ ਸਟਾਰਟ ਹੋਇਆ ਸੀਗਾ।
ਜਿੱਥੋਂ ਸਟਾਰਟ ਹੋਇਆ।
ਹਾਂਜੀ, ਮਾਣਕ ਸਾਹਿਬ ਦਾ ਮੈਂ ਇੱਕ ਗੀਤ ਗਾਉਂਦਾ ਹੁੰਦਾ ਸੀ, ਤੇਰੇ ਕਿੱਲੇ ਤੋਂ ਸੂਰਤ ਵੀ ਹੋਈ ਜੀ, ਅਤੇ ਮੈਂ ਚਾਹੁੰਦਾ ਵੀ ਉਹੀ ਸਰੋਤਿਆਂ ਨੂੰ ਜ਼ਰੂਰ ਸੁਣਾਉਣਾ।
ਆਉਣ ਦਿਓ, ਆਉਣ ਦਿਓ, ਆਉਣ ਦਿਓ, ਆਉਣ ਦਿਓ ਜੀ, ਆਉਣ ਦਿਓ।
ਹਾਂਜੀ ਹਾਂਜੀ।
ਹੋ ਤੇਰੇ ਟਿੱਲੇ ਤੋਂ ਮੈਨੂੰ ਸੂਰਤ ਦੀਂਹਦੀ ਆ ਹੀਰ ਦੀ, ਤੇਰੇ ਟਿੱਲੇ ਤੋਂ ਮੈਨੂੰ ਸੂਰਤ ਦੀਂਹਦੀ ਆ ਹੀਰ ਦੀ। ਆ ਲੈ ਵੇਖ ਗੌਰ ਖਾਂ ਉੱਡਦੀ ਆ ਫੁਲਕਾਰੀ। ਆ ਦੋਨੋਂ ਨੈਣ ਜੱਟੀ ਦੇ ਭਰਨ ਕਾਲੇ ਸ਼ਰਾਬ ਦੇ, ਦੋਨੋਂ ਨੈਣ ਜੱਟੀ ਦੇ ਭਰਨ ਕਾਲੇ ਸ਼ਰਾਬ ਦੇ। ਤਾਰ ਸੁਰਾਹੀ ਮੰਗ ਲਈ ਮਿਰਜ਼ਾ ਤਾਰ ਉਧਾਰੀ। ਆ ਪੈੜ ਤਰਿੰਜਣਾਂ ਦੇ ਵਿੱਚ ਆਉ ਚਰਖੇ ਤੰਦ ਪਾਉਂਦੀ ਆ, ਪੈੜ ਤਰਿੰਜਣਾਂ ਦੇ ਵਿੱਚ ਆਉ ਚਰਖੇ ਤੰਦ ਪਾਉਂਦੀ ਆ। ਵੇਖ ਕੇ ਰੰਗ ਜੱਟੀ ਦਾ ਤੌਬਾ ਕਰਨ ਲਲਾਰੀ। ਜਾ ਕੇ ਖੇੜਿਆਂ ਦੇ ਪਿੰਡ ਦਰਸ਼ਨ ਕਰੀਏ ਹੀਰ ਦੇ,
ਦੁਬਾਰਾ ਬੋਲੋ, ਦੁਬਾਰਾ।
ਜਾ ਕੇ ਖੇੜਿਆਂ ਦੇ ਪਿੰਡ ਦਰਸ਼ਨ ਕਰੀਏ ਹੀਰ ਦੇ। ਕਹਿ ਤਰੀਕੇ ਵਾਲਾ ਇਸ਼ਕ ਬੁਰੀ ਬਿਮਾਰੀ।
ਬਹੁਤ ਅੱਛੇ, ਬਹੁਤ ਅੱਛੇ, ਬੜੀ ਬੁਲੰਦ ਆਵਾਜ਼ ਹੈ ਤੁਹਾਡੀ ਔਰ ਗਾਇਆ ਵੀ ਤੁਸੀਂ ਹਿੱਕ ਦੇ ਜ਼ੋਰ ਦੇ ਨਾਲ ਹੈ, ਮਾਣਕ ਸਾਹਿਬ ਵਾਂਗੂ।
ਮਿਹਰਬਾਨੀ, thank you ਜੀ।
ਮਾਣਕ ਸਾਹਿਬ ਦੀ ਆਵਾਜ਼ ਤਾਂ ਜਿਹੜੀ ਹੈਗੀ ਆ, ਐਂ ਲੱਗਦਾ ਸੀ ਜਿਵੇਂ ਮੀਲਾਂ ਕੋਹਾਂ ਕੋਹਾਂ ਜਿੱਡੀ ਲੰਬੀ ਆਵਾਜ਼ ਹੁੰਦੀ ਹੈ ਉਹਨਾਂ ਦੀ, ਹੈ ਨਾ?
ਜੀ।
ਤੇ ਪਤਾ ਨਹੀਂ ਆਵਾਜ਼, ਛੋਟਾ ਜਿਹਾ ਕੱਦ ਸੀਗਾ, ਆਵਾਜ਼ ਆਉਂਦੀ ਪਤਾ ਨਹੀਂ ਕਿੱਥੋਂ ਸੀ।
ਹਾਂਜੀ
ਤੁਹਾਡੀ ਵੀ ਬੜੀ ਬੁਲੰਦ ਆਵਾਜ਼ ਹੈ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਜਿਸ ਗੀਤ ਤੋਂ ਸ਼ੁਰੂਆਤ ਕੀਤੀ ਸੀ, ਅੱਜ ਵੀ ਉਸ ਗੀਤ ਨੂੰ ਤੁਸੀਂ ਗਲੇ ਨਾਲ ਲਾਇਆ ਹੋਇਆ ਹੈ, ਰੂਹ ਨਾਲ ਗਾਉਂਦੇ ਹੋ।
ਹਾਂਜੀ
ਔਰ ਜਿਸ ਤਰ੍ਹਾਂ ਤੁਸੀਂ mg telecast ਦਾ ਵਾਰ-ਵਾਰ ਸ਼ੁਕਰਾਨਾ ਕਰਦੇ ਹੋ ਔਰ ਮਾਣਕ ਸਾਹਿਬ ਦੀ ਵੀ ਇਸ ਗੀਤ ਨੂੰ ਜਿਹੜੀ ਹੈ, ਮੈਂ ਬਹੁਤ ਸਾਰੀ ਵਾਰੀ ਵੇਖਿਆ ਹੈ ਕਿ ਤੁਸੀਂ ਇਸ ਗੀਤ ਨੂੰ ਵਾਰ-ਵਾਰ ਗਾਉਂਦੇ ਹੋ।
ਜੀ।
ਬੜੀ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਆਪਦੇ ਜਿਹੜੇ ਹੈਗੇ ਧਰਤੀ ਨਾਲ, ਆਪਦੀ ਜ਼ਮੀਨ ਦੇ ਨਾਲ ਜੁੜੇ ਹੋਏ ਹੋ ਔਰ ਇਹਨਾਂ ਚੀਜ਼ਾਂ ਨੂੰ ਨਹੀਂ ਭੁੱਲਦੇ ਸੀ। ਜਾਂ ਜਦੋਂ ਤੁਸੀਂ ਇਸ ਗਾਇਕੀ ਦੇ ਖੇਤਰ ਨੂੰ ਕਿੱਤੇ ਵਜੋਂ ਨਹੀਂ ਸੀ ਅਪਣਾਇਆ, ਉਦੋਂ ਵਾਲੇ ਸਮੇਂ ਦੇ ਵਿੱਚ ਤੇ ਅੱਜ ਦੇ ਦੌਰ ਦੇ ਵਿੱਚ ਜਿਹੜੇ ਹੈਗਾ ਤੁਸੀਂ ਜਦੋਂ ਚੈਨਲ ਨੇ ਤੁਹਾਨੂੰ ਅੱਗੇ ਲੈ ਕੇ ਆਂਦਾ, ਤਾਂ ਕੀ ਫਰਕ ਮਹਿਸੂਸ ਕਰਦੇ ਹੋ ਵੀ ਅੱਜ ਜਿਹੜੇ ਹੈਗੇ ਲੋਕ ਉਹ Jot Ali ਦੇ ਨਾਮ ਨਾਲ ਜਾਣਦੇ ਆ ਤੁਹਾਨੂੰ ਜਾਂ ਤੁਹਾਡੀ ਇੱਕ ਵੱਖਰੀ ਪਹਿਚਾਣ ਬਣੀ ਹੈ?
ਹਾਂਜੀ, ਜਦੋਂ ਵੀ ਮੈਂ ਉਹ ਪਲੇਟਫਾਰਮ 'ਤੇ ਨਹੀਂ ਸੀਗਾ ਪਹਿਲਾਂ, ਮੈਂ ਆਮ ਸੀਗਾ, ਮੰਨ ਕੇ ਚੱਲੋ ਕਿਤੇ ਕੋਈ ਪ੍ਰੋਗਰਾਮ ਹੁੰਦਾ ਤੇ ਮੇਰਾ ਸ਼ੌਂਕ ਸੀਗਾ ਜੀ ਗਾਉਣ ਦਾ, ਕਿਉਂਕਿ ਘਰ ਦੇ ਵਿੱਚ ਸ਼ੁਰੂ ਤੋਂ ਗਾਇਕੀ ਸੀਗੀ, ਗਾਉਣ ਦਾ ਸ਼ੌਂਕ ਸੀਗਾ। ਅਤੇ ਜਿੱਥੇ ਵੀ ਪ੍ਰੋਗਰਾਮ ਹੁੰਦਾ ਤਾਂ ਕਹਿ ਦਿੰਦੇ ਚਲੋ ਯਾਰ ਉਹ ਮੁੰਡੇ ਨੂੰ ਲਿਆਓ, ਉੱਥੇ ਜਾ ਵੜਨਾ, ਗਾ ਲੈਣਾ, ਕੋਈ 200-400 ਰੁਪਈਆ ਹੋ ਜਾਣਾ ਅਤੇ ਆਪਦਾ ਮਨ ਦਾ ਸ਼ੌਂਕ ਪੂਰਾ ਕਰ ਆਉਣਾ।
ਮਨ ਦਾ ਸ਼ੌਕ ਪੂਰਾ ਹੋ ਜਾਂਦਾ,
ਅਤੇ ਬਟ ਜਿਹੜਾ ਹੁਣ ਹੈ ਜੀ, ਹੁਣ ਬੁਕਿੰਗਾਂ ਹੁੰਦੀਆਂ ਜੀ, ਹੁਣ ਬੁਕਿੰਗ ਹੁੰਦੀ।
ਬੁੱਕ ਹੁੰਦੀ ਹੈ।
ਹਾਂਜੀ, ਕਹਿੰਦੇ ਭਾਜੀ ਤੁਹਾਡੇ ਕੋਲ ਇੱਥੇ ਅਸੀਂ ਬੁਲਾਉਣਾ ਗਾ, ਤੁਸੀਂ ਇਹ ਡੇਟ ਨੂੰ ਫਰੀ ਹੋ?
ਤਾਂ ਉਹ ਸਮਾਂ ਪੁੱਛ ਲੈਂਦੇ, ਹਾਂਜੀ ਵੀ ਇਹ ਡੇਟ ਫ੍ਰੀ ਹੈ ਜੀ, ਹਾਂਜੀ ਇਹਨਾਂ ਦੀ ਨੋਟ ਕਰ ਲਓ, ਜ਼ਰੂਰ ਪਹੁੰਚ ਜਾਂਗੇ। ਤੋ ਹੁਣ ਤਾਂ ਪੇਮੈਂਟਾਂ ਵੀ ਮਿਲਦੀਆਂ ਜੀ। ਪਹਿਲਾਂ ਕਿਤੇ ਜਾ ਕੇ ਹੋਣਾ ਜੀ, ਮਿਲਣਾ ਨਹੀਂ ਮਿਲਣਾ, ਸ਼ੌਂਕ ਹੁੰਦਾ ਸੀਗਾ ਵੀ ਚਲੋ ਆਪਦਾ ਸ਼ੌਂਕ ਪੂਰਾ ਕਰ ਲਿਆ, ਪਰ ਹੁਣ ਕਹਿਣ ਲੱਗੇ ਹੁਣ ਕਿੱਤਾ ਬਣ ਗਿਆ ਜੀ ਇੱਕ ਹਿਸਾਬ ਦਾ।
ਪਹਿਲਾਂ ਤਾਂ ਐਂ ਸੀ ਨਾ, ਤੁਹਾਨੂੰ ਇੱਕ ਪਲੇਟਫਾਰਮ ਚਾਹੀਦਾ, ਸਟੇਜ ਚਾਹੀਦੀ ਸੀ ਜਿੱਥੇ ਲੋਕ ਤੁਹਾਨੂੰ ਸੁਣ ਸਕਣ।
ਜੀ।
ਜਦੋਂ ਤੁਸੀਂ ਕਿਸੇ ਚੈਨਲ ਤੇ ਆਏ ਹੋ, mg telecast ਦੇ ਸਾਹਮਣੇ ਆਏ ਹੋ, ਤਾਂ ਲੋਕਾਂ ਨੂੰ ਪਤਾ ਲੱਗਿਆ ਕਿ ਤੁਸੀਂ ਇੱਕ ਬਤੌਰ ਸਿੰਗਰ ਦੇ ਰੂਪ ਦੇ ਵਿੱਚ ਵਿਚਰ ਰਹੇ ਹੋ, ਹੈ ਨਾ, ਜਾਂ ਤੁਸੀਂ ਤੁਹਾਡਾ ਇੱਕ ਕਿੱਤਾ ਜਿਹੜਾ ਹੈਗਾ ਤੁਸੀਂ ਇਹਨੂੰ ਅਪਣਾ ਰਹੇ ਹੋ।
ਹਾਂਜੀ।
ਤਾਂ ਫਿਰ ਕਿੱਤੇ ਦੇ ਰੂਪ 'ਚ ਅਪਣਾਉਣਾ ਕੁਝ ਹੋਰ ਗੱਲ ਹੁੰਦੀ ਹੈ। ਸ਼ੌਕ ਦੇ ਨਾਲ ਤਾਂ ਜਿਹੜਾ ਹੈ ਕੋਈ ਵੀ ਆਦਮੀ ਜਦੋਂ ਗਾਉਂਦਾ ਅਤੇ ਉਹਦਾ ਕੋਈ ਮੁੱਲ ਨਹੀਂ ਮਿਲਦਾ, ਕੀਮਤ ਨਹੀਂ ਮਿਲਦੀ, ਉਹ ਤਾਂ ਦੋਸਤਾਂ ਮਿੱਤਰਾਂ ਦੀ ਮਹਿਫਿਲ ਦੇ ਵਿੱਚ ਸ਼ੌਕ ਪੂਰਾ ਹੋ ਜਾਂਦਾ ਹੈ। ਪਰ ਜਦੋਂ ਆਪਾਂ ਉਹਨੂੰ ਕਿੱਤੇ ਦੇ ਰੂਪ 'ਚ ਅਪਣਾ ਲੈਂਦੇ, ਫਿਰ ਕੁਦਰਤੀ ਗੱਲ ਹੈ ਕਿ ਸਾਰਾ ਕੁਝ ਜਿਹੜਾ ਹੈਗਾ ਪ੍ਰੋਗਰਾਮ ਬੁੱਕ ਕਰਨ ਵਾਲੇ ਨੂੰ ਵੀ ਪਤਾ ਹੁੰਦਾ ਕਿ ਇਹਨਾਂ ਦਾ ਕਿੱਤਾ ਹੈ, ਇਹਨਾਂ ਦਾ ਬਿਜ਼ਨਸ ਹੈ। ਤਾਂ ਤੁਸੀਂ ਜ਼ਿਆਦਾ ਕਿਹੜੇ ਕਿਹੜੇ ਜਿਹੜੇ ਹੈਗੇ ਸਿੰਗਰ ਹੈ ਜਿਨ੍ਹਾਂ ਨੂੰ ਸੁਣਦੇ ਹੋ, ਨਵਿਆਂ ਨੂੰ ਸੁਣਦੇ ਹੋ, ਪੁਰਾਣਿਆਂ ਨੂੰ ਸੁਣਦੇ ਹੋ?
ਮੈਂ ਜੀ ਜ਼ਿਆਦਾਤਰ ਫਿਰੋਜ਼ ਖਾਨ ਸਾਹਿਬ, ਕਮਲ ਖਾਨ ਸਾਹਿਬ ਅਤੇ ਆਪਣੇ ਉਸਤਾਦ ਜਨਾਬ ਸਰਦੂਲ ਸਿਕੰਦਰ ਸਾਹਿਬ, ਮੈਂ ਇਹਨਾਂ ਨੂੰ ਬਹੁਤ ਜ਼ਿਆਦਾ ਸੁਣਦਾ ਜੀ, ਕਿਉਂਕਿ ਇਹ ਸਾਡੇ ਪੰਜਾਬ ਦੇ ਸੁਰੀਲੇ ਫਨਕਾਰ ਹੈ ਜੀ, ਜਿਨ੍ਹਾਂ ਨੂੰ ਬਾਬਾ ਸਰਦੂਲ ਸਿਕੰਦਰ ਸਾਹਿਬ ਸਾਡੇ ਪੰਜਾਬ ਦੇ ਬੋਹੜ ਬਾਬਾ ਕਹਿ ਕੇ ਜੀ ਇਹ, ਜਿਨ੍ਹਾਂ ਕਰਕੇ ਸਾਡੇ ਵਰਗਿਆਂ ਦਾ ਤਰੀ ਫੁਲਕਾ ਚੱਲੀ ਜਾਂਦਾ ਜੀ।
ਬਹੁਤ ਅੱਛੇ। ਬਹੁਤ ਅੱਛੇ।
ਜਿਹੜੀ ਮੇਨ ਗੱਲ ਹੈ, ਜਿਨ੍ਹਾਂ ਨੂੰ ਸੁਣ ਸੁਣ ਕੇ ਸਾਡੇ ਵਰਗਾ ਆਪਦਾ ਰੁਜ਼ਗਾਰ ਚਲਾਈ ਬੈਠੇ ਆ, ਤੋਰੀ ਫੁਲਕਾ ਚਲਾਈ ਜਾਂਦੇ ਆ ਜੀ।
ਬਹੁਤ ਖੁਸ਼ੀ ਦੀ ਗੱਲ ਹੈ, ਤੁਸੀਂ ਜਿਹੜੇ ਹੈਗੇ ਪੰਜਾਬ ਦੇ ਸਰਮੌਰ ਮਤਲਬ ਗਾਇਕ ਹੈਗੇ ਆ, ਉਹਨਾਂ ਨੂੰ ਸੁਣਦੇ ਆ, ਇਹ ਵੀ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ। ਚੰਗੇ ਗਾਇਕ ਨੂੰ ਸੁਣਨਾ, ਉਹਦੇ ਵਰਗਾ ਬਣਨਾ ਜਾਂ ਉਹਦੇ ਵਾਂਗੂ ਮਤਲਬ ਜਿਹੜੇ ਹੈਗਾ ਆਪ ਗਾਉਣ ਦੀ ਕੋਸ਼ਿਸ਼ ਕਰਨੀ, ਇੱਕ ਬਹੁਤ ਵੱਡਾ ਚੰਗਾ ਉਪਰਾਲਾ ਹੈ, ਬੜੀ ਖੁਸ਼ੀ ਦੀ ਗੱਲ ਹੈ।
ਜੀ।
ਮੈਂ ਚਾਹੁੰਦਾ ਕਿ ਤੁਸੀਂ ਕਿਸੇ ਹੋਰ ਗੀਤ ਦੇ ਨਾਲ ਸਾਂਝ ਪਾਓ ਤੇ ਸਾਨੂੰ ਇਸ ਗੱਲ ਦਾ ਵੀ ਪਤਾ ਲੱਗ ਜੂਗਾ ਕਿ ਜਿਨ੍ਹਾਂ ਨੂੰ ਤੁਸੀਂ ਸੁਣਦੇ ਹੋ, ਕਿਹਨਾਂ ਕਿਹਨਾਂ ਨੂੰ ਸੁਣਦੇ ਹੋ ਤੇ ਕੀ ਕੀ ਸੁਣਦੇ ਹੋ, ਕਿਸੇ ਖੂਬਸੂਰਤ ਗੀਤ ਨਾਲ।
ਜੀ ਜੀ ਜੀ, ਮੈਂ ਉਸਤਾਦ ਫਿਰੋਜ਼ ਖਾਨ ਸਾਹਿਬ ਦਾ ਗਾਣਾ ਸੁਣਾਉਂਦਾ।
ਜੀ ਜੀ, ਆਉਣ ਦਿਓ।
ਦੁਨੀਆ ਦਾ ਹਾਸਾ ਜਿਹਾ ਬਣਾ ਕੇ ਮੇਰੇ ਪਿਆਰ ਨੂੰ, ਹੋ ਗਮਾਂ ਵਾਲੇ ਪਿੰਜਰੇ 'ਚ ਹਾਏ ਪਾ ਕੇ ਮੇਰੇ ਪਿਆਰ ਨੂੰ, ਆਖਦੀ ਏ ਹੱਕ 'ਚ, ਹੋ ਆਖਦੀ ਏ ਹੱਕ 'ਚ ਗਵਾਹੀ ਦੇਣ ਆਈ ਏ, ਨੀ ਛੱਡ ਕਿਹੜੇ ਪਿਆਰ ਦੀ ਦੁਹਾਈ ਦੇਣ ਆਈ ਏ, ਨੀ ਛੱਡ ਕਿਹੜੇ ਪਿਆਰ ਦੀ ਦੁਹਾਈ ਦੇਣ ਆਈ ਏ।
ਬਹੁਤ ਅੱਛਾ।
ਰਹਿਣ ਦੇ ਤੂੰ ਸਾਡੇ ਕੋਲ, ਦਿਲਾਸਿਆਂ ਦੀ ਲੋੜ ਨਾ, ਹੈ ਦਿਲਾਸਿਆਂ ਦੀ ਲੋੜ ਨਾ, ਹੈ ਹੁੰਦੀ ਕਦੇ ਸੱਚ ਨੂੰ ਸਬੂਤਾਂ ਦੀ ਕੋਈ ਥੋੜ ਨਾ, ਸਬੂਤਾਂ ਦੀ ਕੋਈ ਥੋੜ ਨਾ। ਹਾਂ ਝੂਠੀ ਏ ਤੂੰ ਤਾਈਆਂ ਤਾਂ, ਹਾਏ ਝੂਠੀ ਏ ਤੂੰ ਤਾਈਆਂ ਤਾਂ ਸਫਾਈ ਦੇਣ ਆਈ ਏ। ਨੀ ਛੱਡ ਕਿਹੜੇ ਪਿਆਰ ਦੀ ਦੁਹਾਈ ਦੇਣ ਆਈ ਏ, ਨੀ ਛੱਡ ਕਿਹੜੇ ਪਿਆਰ ਦੀ ਦੁਹਾਈ ਦੇਣ ਆਈ ਏ।
ਬਹੁਤ ਅੱਛੇ, ਬਹੁਤ ਅੱਛੇ, ਬਹੁਤ ਖੂਬਸੂਰਤ, ਬਹੁਤ ਹੀ ਪਿਆਰਾ ਗੀਤ ਰੂਹ ਨਸ਼ਿਆ ਵੀ।
ਮਿਹਰਬਾਨੀ।
ਖਾਨ ਸਾਹਿਬ ਨੇ ਵੀ ਬੜੀ ਰੂਹ ਨਾਲ ਗਾਇਆ ਤੇ ਤੁਸੀਂ ਵੀ ਜਿਹੜਾ ਹੈਗਾ ਪੂਰਾ ਇਨਸਾਫ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਪ੍ਰੋਗਰਾਮਾਂ ਤੇ ਜਾਂਦੇ ਹੋ, ਦਰਸ਼ਕਾਂ ਦੇ ਕੋਲੋਂ ਬਹੁਤ ਸਾਰੇ ਤੁਹਾਡੇ ਕੋਲ ਸਿਫਾਰਸ਼ਾਂ ਹੁੰਦੀਆਂ ਨੇ, ਡਿਮਾਂਡ ਕਰਕੇ ਗੀਤ ਜਿਹੜੇ ਹੈਗੇ ਤੁਹਾਡੇ ਕੋਲ ਮੰਗ ਕੀਤੀ ਜਾਂਦੀ ਹੈ ਕਿ ਆਹ ਗੀਤ ਸੁਣਾਓ।
ਜੀ। ਹਾਂਜੀ
ਸਰੋਤਿਆਂ ਵੱਲੋਂ ਤੁਹਾਡੇ ਕੋਲੋਂ ਸਿਫਾਰਸ਼ਾਂ ਹੁੰਦੀਆਂ ਨੇ ਕਿ ਸਰੋਤਿਆਂ ਵੱਲੋਂ ਤੁਹਾਡੇ ਕੋਲ ਮੰਗ ਕੀਤੀ ਜਾਂਦੀ ਹੈ ਕਿ ਆਹ ਗੀਤ ਸਾਨੂੰ ਸੁਣਾਓ, ਆਹ ਗੀਤ ਸੁਣਾਓ, ਵੱਖ-ਵੱਖ ਗਾਇਕਾਂ ਦੇ। ਤੇ ਤੁਸੀਂ ਜਿਹੜੇ ਹੈਗੇ ਹਰ ਬੰਦੇ ਦੀ ਜਿਹੜੀ ਹੈਗੀ ਸਿਫਾਰਸ਼ ਹੈ ਜਾਂ ਹਰ ਬੰਦੇ ਦੀ ਜਿਹੜੀ ਮਨ ਦੀ ਮੁਰਾਦ ਪੂਰੀ ਕਰਨ ਵਾਸਤੇ ਤੁਹਾਡੀ ਕੋਸ਼ਿਸ਼ ਹੁੰਦੀ ਹੈ ਕਿ ਜੋ ਸਿਫਾਰਸ਼ ਆਈ ਹੈ ਅਸੀਂ ਉਹ ਗੀਤ ਸੁਣਾਈਏ।
ਜੀ।
ਪਰ ਤੁਹਾਡੇ ਮਨ ਦੇ ਕਰੀਬ ਕਿਹੜਾ ਗੀਤ ਹੈ ਜਿਹੜਾ ਕਿ ਤੁਹਾਡੇ ਮਨ ਨੂੰ ਚੰਗਾ ਲੱਗਦਾ ਹੈ, ਤੁਸੀਂ ਘਰ 'ਚ ਗਾਉਂਦੇ ਹੋ, ਜਿਹੜੇ ਗੁਣ ਗਾਉਂਦੇ ਹੋ, ਜਾਂ ਤੁਹਾਡੇ ਮਨ ਨੂੰ ਜਦੋਂ ਵੀ ਤੁਸੀਂ ਕਿਤੇ ਇਕੱਲ 'ਚ ਹੋਵੋ, ਵਿਹਲੇ ਹੋਵੋ, ਸਫ਼ਰ 'ਚ ਹੋਵੋ, ਜਾਂ ਤੁਹਾਡੇ ਮਨ ਨੂੰ ਕਿਤੇ ਸਕੂਨ ਦੇਣ ਵਾਸਤੇ ਤੁਹਾਡੇ ਦਿਲ ਤੇ ਬੁੱਲਾਂ ਤੇ ਆ ਕੇ ਗੀਤ ਠਰਕਦਾ, ਉਹ ਕਿਹੜਾ ਗੀਤ ਹੈ?
ਜੀ। ਦੇਖੋ ਜੀ, ਜਦੋਂ ਪ੍ਰੋਗਰਾਮ ਲਾਈਦਾ ਪਹਿਲਾਂ ਤਾਂ ਜਾ ਕੇ ਮਨੋਰੰਜਨ ਜਿਹੜਾ ਹੁੰਦਾ ਉਹ ਕਰ ਲਈਦਾ, ਪਰ ਜਿਹੜਾ ਸਾਡਾ ਦਰਅਸਲ ਜਿਹੜਾ ਫਰਜ਼ ਬਣਦਾ ਗਾ ਦਰਸ਼ਕਾਂ ਨੂੰ ਕਹਿਣ ਦਾ, ਕਲਾਕਾਰ ਅਸਲ ਉਹੀ ਹੁੰਦਾ ਗਾ ਕਿ ਜਿਹੜਾ ਕਲਾਕਾਰਾਂ ਨੂੰ ਕੁਝ ਨਾ ਆਪਦੇ ਸਰੋਤਿਆਂ ਨੂੰ ਕੋਈ ਚੰਗੀ ਗੱਲ ਸਮਝਾ ਕੇ ਜਾਵੇ, ਕੋਈ ਚੰਗਾ ਮੈਸੇਜ ਦੇ ਕੇ ਜਾਵੇ।
ਬਹੁਤ ਅੱਛੇ, ਬਹੁਤ ਅੱਛੇ,
ਕਿਉਂਕਿ ਮੈਂ ਲਾਸਟ ਦੇ ਵਿੱਚ ਇੱਕ ਗੀਤ ਗਾਉਣਾ ਹੁੰਦਾ, ਕਿਉਂਕਿ ਉਹ ਮੇਰਾ ਬੜੇ ਦਿਲ ਦੇ ਕਰੀਬ ਆ ਜੀ। ਮੈਂ ਹਮੇਸ਼ਾ ਕਹਿੰਦਾ ਹੁੰਦਾ ਆਪਦੇ ਜਿੱਥੇ ਮੈਂ ਜਾਂਦਾ ਸਰੋਤਿਆਂ ਨੂੰ ਹਮੇਸ਼ਾ ਹੀ ਗੱਲ ਕਹਿੰਦਾ ਵੀ ਮਾਂ ਬਾਪ ਦੀ ਕਦਰ ਕਰਿਆ ਕਰੋ, ਕਿਉਂਕਿ ਮਾਂ ਬਾਪ ਸਦਕੇ ਹੀ ਬੰਦੇ ਦੀ ਇੱਕ ਅਹਿਮੀਅਤ ਹੈ। ਉਸ ਤੋਂ ਬਾਅਦ ਜਦੋਂ ਮਾਂ ਬਾਪ ਨਹੀਂ ਦੁਨੀਆ 'ਤੇ ਹੁੰਦਾ, ਫਿਰ ਪਤਾ ਲੱਗਦਾ ਵੀ ਜ਼ਿੰਮੇਵਾਰੀਆਂ ਕੀ ਹੈ। ਇਸ ਕਰਕੇ ਮੈਂ ਉੱਥੇ ਇੱਕ ਗੀਤ ਜ਼ਰੂਰ ਗਾਉਣਾ ਹੁੰਦਾ ਗਾ, ਫਿਰੋਜ਼ ਖਾਨ ਸਾਹਿਬ ਦਾ ਹੀ ਗਾਣਾ ਜੀ, ਉਹ ਬੜਾ ਮੇਰੇ ਦਿਲ ਦੇ ਕਰੀਬ ਹੈ ਜੀ ਉਹ।
ਬਹੁਤ ਅੱਛੇ। ਸੁਣਾਓ ਜੀ, ਸੁਣਾਓ।
ਜਦ ਬੱਚਿਆਂ ਦੇ ਹੱਥਾਂ 'ਚ ਰੋਟੀ ਕਾਂ ਖੋਵਣ, ਮਮਤਾ ਵਾਲੇ ਬੂਹੇ ਮਾਸੀਆਂ ਚਾਚੀਆਂ ਜਦ ਢੋਵਣ, ਹੋ ਜਦੋਂ ਪਿਆਰ ਦੀ ਥਾਂ ਮਤਰਈਆਂ ਗਾਲਾਂ ਆਉਂਦੀਆਂ ਨੇ, ਉਹ ਫਿਰ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ। ਉਹ ਫਿਰ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ।
ਬਹੁਤ ਅੱਛਾ ਜੀ।
ਉਸ ਦੇ ਵਿੱਚ ਲਾਸਟ ਤੇ ਲਿਖਿਆ ਬਾਪ ਦੇ ਵਿੱਚ ਕਹਿੰਦਾ ਕਿ ਜਦੋਂ ਘਰ ਦੀ ਜ਼ਿੰਮੇਵਾਰੀ ਸਿਰ ਤੇ ਪੈ ਜਾਵੇ, ਜਾਂ ਫਿਰ ਧੀ ਦਾ ਕੰਨਿਆ ਦਾਨ ਅਧੂਰਾ ਰਹਿ ਜਾਵੇ। ਓ ਕਿ ਜਦੋਂ ਘਰ ਦੀ ਜ਼ਿੰਮੇਵਾਰੀ ਸਿਰ ਤੇ ਪੈ ਜਾਵੇ, ਜਾਂ ਫਿਰ ਧੀ ਦਾ ਕੰਨਿਆ ਦਾਨ ਅਧੂਰਾ ਰਹਿ ਜਾਵੇ। ਹਾਂ, ਜਦ ਪਿਓ ਦੀ ਥਾਂ ਕੋਈ ਚਾਚਾ ਕਾਰਜ ਚ ਆਉਂਦਾ ਏ, ਉਹ ਫਿਰ ਰੱਬ ਤੋਂ ਪਹਿਲਾਂ ਬਾਪੂ ਚੇਤੇ ਆਉਂਦਾ ਏ।
ਬਹੁਤ ਅੱਛਾ।
ਉਹ ਫਿਰ ਰੱਬ ਤੋਂ ਪਹਿਲਾਂ ਬਾਪੂ ਚੇਤੇ ਆਉਂਦਾ ਏ।
ਬਹੁਤ ਅੱਛਾ, ਬਹੁਤ ਖੂਬਸੂਰਤ, ਬੜੀ ਪਿਆਰੀ ਚੋਣ ਹੈ ਤੁਹਾਡੀ ਕਿ ਤੁਹਾਡੇ ਦਿਲ ਦੇ ਕਰੀਬ ਇੰਨਾ ਗੀਤ ਹੈ ਔਰ ਤੁਸੀਂ ਆਪਦੇ ਹਰ ਪ੍ਰੋਗਰਾਮ ਦੇ ਵਿੱਚ ਇਹ ਗੀਤ ਜਿਹੜਾ ਹੈਗਾ ਗਾ ਕੇ ਆਪਣੇ ਪ੍ਰੋਗਰਾਮ ਦੀ ਸਮਾਪਤੀ ਕਰਦੇ ਹੋ।
ਜੀ।
ਸੋ ਅਸੀਂ ਵੀ ਸਮਾਪਤੀ ਵੱਲ ਵਧ ਰਹੇ ਹਾਂ। ਜੋ ਮੈਂ ਚਾਹੁੰਦਾ ਹੈ ਕਿ ਜਿਹੜਾ ਹੈਗਾ ਹੈ, nabar bande channel ਤੁਹਾਡੇ ਕੋਲ ਇੱਕ ਬਹੁਤ ਵੱਡਾ ਪਲੇਟਫਾਰਮ ਹੈ, ਸਾਡੇ ਦਿਲ ਦੀ ਗੱਲ ਸਾਂਝੀ ਕਰਨੀ ਚਾਹੁੰਦੇ ਹੋਵੋ ਤਾਂ ਕਰ ਸਕਦੇ ਹੋ।
ਦਿਲ ਦੀ ਗੱਲ ਸਾਂਝੀ ਬਸ ਇਹੀ ਹੈ ਕਿ ਮੈਂ ਕਹਿੰਦਾ ਵੀ ਦਰਸ਼ਕੋ, ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਪਿਆਰ ਬਹੁਤ ਬਖਸ਼ ਰਹੇ ਹੋ। ਮੈਂ ਚਾਹੁੰਦਾ ਵੀ ਇਦੋਂ ਵੀ ਦੁੱਗਣਾ ਕਰਕੇ ਤੁਸੀਂ ਹੋਰ ਪਿਆਰ ਬਖਸ਼ੋ। ਜਿੰਨੇ ਵੀ nabar bande ਇਸ ਟੀਮ ਨੂੰ ਪਿਆਰ ਕਰਦੇ ਨੇ, ਵੱਧ ਤੋਂ ਵੱਧ ਤੁਸੀਂ ਮੁਹੱਬਤ ਦਿਓ। ਔਰ ਜਿਹੜੇ ਮੇਰੇ ਵਰਗੇ ਛੋਟੇ ਕਲਾਕਾਰ ਨੇ ਤੁਸੀਂ, ਕਿਉਂਕਿ ਜਿਹੜੇ ਸਰੋਤੇ ਹੁੰਦੇ ਆ, ਇਹੀ ਕਲਾਕਾਰ ਬਣਾਉਣ ਵਾਲੇ ਹੁੰਦੇ ਆ ਤੇ ਇਹੀ ਕਲਾਕਾਰ ਨੂੰ ਲਾਹੁਣ ਵਾਲੇ ਹੁੰਦੇ ਆ। ਤੇ ਮੈਂ ਚਾਹੁੰਦਾ ਵੀ ਤੁਸੀਂ ਵੱਧ ਤੋਂ ਵੱਧ ਪਿਆਰ ਕਰਿਆ ਕਰੋ। ਜਿੰਨੇ ਵੀ ਸੁਰੀਲੇ ਫਨਕਾਰ ਆਉਂਦੇ ਆ, ਕੋਈ ਵਧੀਆ ਕਲਾਕਾਰ ਆਉਂਦੇ ਆ, ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਿਆ ਕਰੋ। ਔਰ nabar bande ਟੀਮ ਨੂੰ ਤੁਸੀਂ ਬਹੁਤ ਬਹੁਤ ਸਾਰਾ ਪਿਆਰ, ਜਿੰਨੇ ਵੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਸਾਰਾ ਧੰਨਵਾਦ ਤੁਹਾਡਾ, ਮਿਹਰਬਾਨੀ ਜੀ।
ਦਰਸ਼ਕ ਜਿਹੜੇ ਹੈਗੇ ਉਹ ਸਭ ਤੋਂ ਵੱਡੀ ਕਸਵੱਟੀ ਹੁੰਦੇ ਆ, ਜਿਨ੍ਹਾਂ ਨੇ ਕਿਸੇ ਵੀ ਕਲਾਕਾਰ ਦੀ ਪਰਖ ਕਰਨੀ ਹੁੰਦੀ ਹੈ ਔਰ ਪਰਖ ਕਰਕੇ ਉਹਨੂੰ ਉਸੇ ਮੁਕਾਮ ਤੇ ਜਿਹੜੇ ਹੈਗੇ ਬਣਦਾ ਪਲੇਟਫਾਰਮ ਦੇਣਾ ਹੁੰਦਾ ਹੈ। ਸੋ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਦੇ ਵਿੱਚ ਤੁਸੀਂ ਜਿਹੜੀ ਵੀ ਮੁਲਾਕਾਤ ਵੇਖਦੇ ਹੋ, ਉਸ ਗਾਇਕ ਨੂੰ, ਉਸ ਜਿਹੜੇ ਹੈਗਾ ਵਕਤਾ ਹੁੰਦਾ ਹੈ, ਉਹਨੂੰ ਉਹਦੇ ਬਾਰੇ ਜਿਹੜੇ ਹੈਗੇ ਉਹਦੀਆਂ ਗੱਲਾਂ ਬਾਤਾਂ ਤੋਂ ਤੁਸੀਂ ਉਹਦੀ ਹੌਸਲਾ ਅਫਜ਼ਾਈ ਜ਼ਰੂਰ ਕਰੋ। ਜੇ ਕੋਈ ਕਮੀ ਪੇਸ਼ੀ ਆ ਤਾਂ ਉਹ ਵੀ ਤੁਸੀਂ ਜਿਹੜੀ ਹੈਗੀ ਆ ਕਮੈਂਟ ਬਾਕਸ 'ਚ ਜਾ ਕੇ ਜ਼ਰੂਰ ਦੱਸਿਆ ਕਰੋ। ਕੈਮਰਾਮੈਨ ਗੁਰਵਿੰਦਰ ਸਿੱਧੂ ਦੇ ਨਾਲ ਮੈਂ ਤੁਹਾਡਾ ਆਪਣਾ ਕੁਮਾਨ।